ਤੇ ਦੇਖੋ ਆਪਾਂ ਤੁਹਾਨੂੰ ਸਵੇਰ ਸਵੇਰ ਕਨੇਡਾ 'ਚ ਕਿੱਦਾਂ ਸਨੋ ਸਾਈਡ ਤੇ ਕਰੀ ਜਾਂਦੇ। ਦੇਖੋ ਕਿੰਨੀ ਸਨੋ ਪਈ ਹੋਈ ਹੈ, ਦੇਖੋ ਕਿੰਨੀ ਜ਼ਿਆਦਾ। ਸਾਰੇ ਆਪਦੇ ਘਰਾਂ ਤੋਂ ਸਨੋ ਸਾਈਡ ਤੇ ਕਰੀ ਜਾਂਦੇ। ਦੇਖੋ, ਕਈਆਂ ਨੇ ਉਹ ਰੱਖਿਆ ਹੁੰਦਾ ਕਿ ਉਹ ਚੱਲਦਾ ਹੁੰਦਾ ਬੈਟਰੀ ਤੋਂ। ਦੇਖੋ, ਦਿਖਾਉਂਦੇ ਹਾਂ ਤੁਹਾਨੂੰ ਆਪਾਂ। ਆਪਾਂ ਹੋਏ ਆ Live. ਉਹ ਦੇਖੋ ਕਿੰਨਾ ਘੈਂਟ ਲੱਗਦਾ, ਦੇਖੋ। ਅੱਜ ਬਹੁਤ ਜ਼ਿਆਦਾ ਜਾਣੀ ਕਿ ਸਨੋ ਪੈ ਗਈ ਆ, ਤਾਂਹੀਓ ਸਾਰੇ ਆਪਦੇ ਘਰਾਂ ਮੂਹਰੋਂ ਦੇਖੋਗੇ ਐਦਾਂ ਸਨੋ ਸਾਈਡ ਤੇ ਕਰੀ ਜਾਂਦੇ ਆ। ਦੇਖੋ ਇੱਧਰ ਵੀ ਕਰਨ ਲੱਗ ਗਏ ਆ। ਆਹ ਕੂੜਾ ਚੱਕਣ ਵਾਲੇ ਵੀ ਆ ਗਏ ਆ। ਇੱਦਾਂ ਸਾਰਾ ਇਹ ਲੈ ਜਾਂਦੇ ਆ। ਚਲੋ ਜੀ, ਉਹ ਲੈ ਕੇ ਹੋ ਗਏ, ਚਲੇ ਗਏ। ਕਿੰਨੀ ਸਨੋ 'ਚ ਇੱਦਾਂ ਇਹ ਕੂੜਾ ਵੀ ਚੱਕ ਕੇ ਲੈ ਜਾਂਦੇ ਆ।